ਹਾਂਜੀ ਭਾਈ, ਪਹਿਲਾਂ ਤਾਂ ਸਾਰੇ ਸਰਬਸੰਮਤੀ ਤੇ ਰਾਜੀ ਆ?
ਹਾਂਜੀ ਹਾਂਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇੱਕ ਬਸਾਂ ਹੀ ਮੰਨ ਕੇ
ਆਪਾਂ ਸਾਰੇ ਗੁਰੂ ਘਰ ਆਏ ਆ ਤੇ ਸਾਰੇ ਸੱਚੋ ਮਨੋਂ ਜਿਹੜਾ ਫੈਸਲਾ ਕਰਾਂਗੇ, ਪੂਰਾ ਦਿਲ ਲਾ ਕੇ ਕਰਾਂਗੇ। ਕਿਸੇ ਨੇ ਇਹ ਜੀ ਗੱਲ ਨਹੀਂ ਰੱਖਣੀ, ਇੱਥੇ ਆਪਾਂ ਗੱਲ ਕਰ ਦਈਏ ਤੇ ਬਾਹਰ ਜਾ ਕੇ ਉਂਗਲਾਂ ਲਾਈ ਜਾਗੇ।
ਠੀਕ ਹੈ।
ਜੇ ਕੋਈ ਚਾਹਵਾਨ ਹੈ, ਉਹ ਆਪਦਾ ਇੱਥੇ ਆ ਕੇ ਦੱਸ ਸਕਦਾ ਭਾਈ, ਚਾਹੇ ਕਿਸੇ ਨੂੰ ਇਤਰਾਜ਼ ਆ, ਆਪਾਂ ਫੇਰ ਅਗਲੀ ਗੱਲ ਕਰਾਂਗੇ। ਨਹੀਂ, ਉਹ ਪੈਸੇ ਲਾਓ ਨਾ, ਕੋਈ ਨੀ ਤੂੰ।
ਬੋਲੀ ਲਾਓ।
ਨਹੀਂ, ਚਲੋ ਉਹ ਉਹ ਗੱਲ ਵੱਖਰੀ ਹੈ, ਕੋਈ ਗੱਲ ਨਹੀਂ। ਕੋਈ ਨਹੀਂ। ਪੰਜਾਹ ਲੱਖ ਰੁਪਈਆ ਚਰਨਜੀਤ ਨੇ ਕਿਹਾ ਭਾਈ ਮੇਰੇ ਮੁੰਡੇ ਨੇ।
ਨਹੀਂ ਨਹੀਂ, ਇੱਕ ਮਿੰਟ ਯਾਰ, ਬੋਲਦਾ ਤਾਂ
ਪੰਜਾਹ ਲੱਖ ਰੁਪਈਆ ਚਰਨਜੀਤ ਨੇ ਕਿਹਾ ਮੇਰੇ ਕੇ ਮੁੰਡੇ ਨੇ। ਇਹਦੇ ਸੁਝਾਅ ਪੁੱਛ ਲਓ, ਫਿਰ ਫਿਕਰ ਦੇ ਪੁੱਛਾਂਗੇ ਵੀ ਇਹ ਕੀ ਕੰਮ ਕਰਨਾ ਚਾਹੁੰਦਾ, ਕਿੱਥੇ ਨਗਰ ਕਹੂਗਾ। ਪੈਸੇ ਗੁਰੂ ਘਰ ਰੱਖੂਗਾ ਉਹ ਕਾਗਜ਼ ਭਰਨ ਤੋਂ ਪਹਿਲਾਂ ਨਗਦ, ਠੀਕ ਹੈ? ਅੱਧੇ ਪੈਸੇ ਅੱਜ ਦੇਊਗਾ ਨਗਦ, ਅੱਧੇ ਪੈਸੇ ਦੇਊਗਾ ਆਪਾਂ ਨੂੰ, ਜ਼ਿੰਮੇਵਾਰੀ 'ਚ ਗੁਰੂ ਘਰ ਰੱਖੂਗਾ। ਕਿਦੋਂ ਕਾਗਜ਼ ਕਿਸੇ ਨੇ ਬਰਾਬਰ ਨਾ ਭੇਜੇ ਭਰੇ ਇਹਦੇ, ਉਹ ਸਾਰੇ ਪੈਸੇ ਆਪਣੇ ਸਾਂਝੇ ਬੰਦੇ ਕਮੇਟੀ ਬਣਾਓ, ਕਿਸੇ ਆੜਤ ਕੇ ਚ ਰਖਾਓ ਸਾਰੇ, ਉਹ ਉੱਥੇ ਰੱਖੂਗਾ। ਪੱਚੀ ਲੱਖ ਰੁਪਈਆ ਇਹ ਅੱਜ ਦੇਊਗਾ ਨਗਦ। ਹੁਣ ਭਾਈ ਫਿਕਰ ਦੱਸ ਤੂੰ ਤੇਰਾ ਬੋਲ ਕੇ ਕੀ ਅੱਗੇ ਕਿ ਨਹੀਂ ਵੀ
ਕਿੰਨੇ ਪੈਸੇ?
ਵੀ ਇਹ ਪੰਜਾਹ ਲੱਖ ਰੁਪਈਆ ਲਾਊਗਾ ਭਾਈ।
ਕਿਹੜਾ ਮੁੰਡਾ?
ਪੱਚੀ ਲੱਖ ਅੱਜ ਨਗਦ ਦੇਊ।
ਮੁੰਡਾ ਦਾ ਦਿਖਾ ਦੇ ਕਿਹੜਾ ਮੁੰਡਾ। ਇਹ ਤਾਂ ਮੁੰਡੇ ਨਹੀਂ
ਜੋਤੀ ਖੜਾ ਹੋਇਆ ਮੁੰਡਾ ਆ ਮੁੰਡਾ ਭਾਈ, ਆ ਮੁੰਡਾ ਭਾਈ, ਦੇਖ ਲਈ।
ਬਿੱਕਰ ਦਾ ਭਾਈ ਸੱਠ ਲੱਖ ਰੁਪਈਆ ਤੇ ਉਹ ਭਾਈ ਬਿੱਕਰਾ ਪੱਚੀ ਲੱਖ ਤੀਹ ਲੱਖ ਰੁਪਈਆ ਅੱਜ ਦੇਣਾ ਪਊਗਾ। ਤੀਹ ਲੱਖ ਰੁਪਈਆ ਆੜਤੀਆਂ ਦੇ ਵਿੱਚ ਪਹਿਲਾਂ ਚੈੱਕ ਦੇ ਕੇ, ਜੇ ਤੇਰੇ ਬਰਾਬਰ ਕੋਈ ਕਾਗਜ਼ ਭਰੂਗਾ ਪਾਰਟੀ ਦਾ ਵੀ ਕੋਈ ਵੀ, ਇੱਥੇ ਕਿੰਨੇ ਬੰਦੇ ਆਪਾਂ, ਠੀਕ ਹੈ, ਉਹ ਤੂੰ ਮਗਰੋਂ ਦੇਣੇ ਆ ਕਦੋਂ ਕਾਗਜ਼ ਕਲੀਅਰ ਹੋਊਗੇ। ਤੀਹ ਲੱਖ ਰੁਪਈਆ ਹੁਣ ਨਗਦ ਦੇਣਾ ਪਊ।
ਕੰਮ ਪਿੰਡ ਦੇ ਕਲੀਅਰ ਦੱਸੋ ਵੀ ਆਹ।
ਪਿੰਡ ਦੇ ਕਿਹੜਾ, ਪਿੰਡ ਦਾ ਫੈਸਲਾ ਕਿਹੜਾ, ਉਹ ਸਾਂਝੇ ਤੋਂ ਲਾਉਣੇ ਆ। ਇਹ ਨਹੀਂ ਵੀ ਇੱਕ ਜਣਾ ਤੂੰ ਕਹੇ ਮੈਂ ਤਾਂ ਇੱਥੇ ਲਾਉਂਗਾ। ਇੱਕ ਮਿੰਟ ਬਾਈ, ਇਹ ਕਿਹੜੇ ਕੰਮਾਂ ਤੇ ਪੈਸੇ ਲਾਉਣ ਨੂੰ ਆਂਦੇ ਆ?
ਰਾਜਵਿੰਦਰ ਕੋ ਕੈਂਡੀਡੇਟ ਇੱਕ ਇੱਧਰ ਬਣਾਓ।
ਜਨਰਲ ਨੂੰ ਦੱਸ ਦੇ ਜਿਹੜੇ ਕੰਮਾਂ ਦੇ ਉੱਤੇ ਪੈਸੇ ਲਾਉਣੇ।
ਚਲੋ ਤੁਸੀਂ ਪਾਓ ਥੋੜਾ ਚਾਨਣਾ ਪ੍ਰਧਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਆਹ ਆਪਣੇ ਕੋਲੇ ਮੁੰਡੇ ਵੀ ਆਏ ਸੀਗੇ। ਪਹਿਲਾ ਕੰਮ ਤਾਂ ਹੈਗਾ ਪਿੰਡ 'ਚ ਗਰਾਊਂਡ ਦਾ। ਆਰਾਮ ਵਰਗੇ ਆਏ ਸੀ ਵੀ ਇਹ ਤਾਂ ਰਾਮ ਵਰਗ ਨੂੰ ਪਹਿਲਾਂ ਬਈ ਖੁੱਲੀ ਛੂਟ ਹੀ ਦਿੱਤੀ ਜਾਵੇ ਵੀ ਜਿੰਨਾ ਪੈਸਾ ਗਰਾਊਂਡ ਤੇ ਇਹ ਲਾਉਣਾ ਚਾਹੁੰਦੇ ਆ ਵੀ ਪਹਿਲਾਂ ਗਰਾਊਂਡ ਤੇ ਲਾਉਣ, ਕਿਉਂਕਿ ਪਹਿਲਾਂ ਤਾਂ ਜਵਾਨੀ ਹੈ ਸਭ ਤੋਂ ਪਹਿਲਾਂ ਤਾਂ। ਫਿਰ ਸਰਕਾਰੀ ਸਕੂਲ ਨੂੰ ਪੰਜ ਲੱਖ ਰੁਪਇਆ ਦੇਣਾ, ਕਿਉਂਕਿ ਪੜ੍ਹਾਈ ਵਾਲੇ ਜਵਾਕਾਂ ਵਾਸਤੇ ਇਹ ਚੀਜ਼ਾਂ ਜ਼ਰੂਰੀ ਆ, ਜਵਾਕ ਪੜ੍ਹਦੇ ਆ। ਤੀਜਾ ਬਈ ਇੱਕ ਆਪਾਂ ਸੰਸਥਾ ਬਣਾਵਾਂਗੇ, ਪੰਜ ਲੱਖ ਰੁਪਇਆ ਤਾਂ ਪਹਿਲਾਂ ਆਪਾਂ ਉਹ 'ਚ ਦੇਣਾ, ਪਰ ਉਹ ਰੱਖ- ਰੱਖਾਂਗੇ ਆਪਾਂ ਪੰਚਾਇਤ ਬੰਨੀ। ਬਾਕੀ ਆਪਾਂ ਉਹ ਸੰਸਥਾ ਬਣਾਵਾਂਗੇ ਜੀ, ਮੁਲਾਜ਼ਮ ਵੀਰ ਆ ਜਿਹੜੇ ਉਹ ਬਈ ਸਾਰੇ ਸਪੋਰਟ ਕਰਦੇ ਆ, ਠੀਕ ਆ। ਉਹ ਸਾਰੇ ਸਾਲ ਦਾ ਜਿਵੇਂ ਕੋਈ ਪੰਦਰਾਂ ਪੰਦਰਾਂ ਸੌ ਰੁਪਇਆ ਬੰਦੇ ਨੇ ਇਕੱਠਾ ਕਰ ਲਿਆ ਇੱਕ ਮੁਲਾਜ਼ਮ ਦਾ, ਉਹ ਮੇਰੀ ਜ਼ਿੰਮੇਵਾਰੀ, ਉਹ ਬੰਦੇ ਸਾਰੇ ਮੁਲਾਜ਼ਮ ਦੇ ਦਿੰਦੇ, ਉਹ ਪਹਿਲਾਂ ਵੀ ਇਕੱਠੇ ਕਰਦੇ ਆ। ਉਹ 'ਚ ਕੀ ਕਰਾਂਗੇ, ਜਿਹੜੇ ਜਵਾਕ ਟੌਪ ਤੇ ਆਉਂਦੇ ਆਪਣੇ ਪਿੰਡ ਦੇ ਪਲੱਸ ਟੂ 'ਚ, ਉਹਨਾਂ ਨੇ ਅੱਗੇ ਪੜ੍ਹਨਾ, ਮੈਂ ਸੁਣਿਆ ਸੀ ਵੀ ਇੱਕ ਦੋ ਜਵਾਕ ਅੱਗੇ ਪੜ੍ਹ ਨਹੀਂ ਪਾਏ ਸੀਗੇ, ਉਹਨਾਂ ਦੀ ਪੜ੍ਹਾਈ ਦਾ ਖਰਚਾ ਅੱਗੇ ਉਹ ਸੰਸਥਾ ਚੱਕੂਗੀ, ਉਹ ਕਮੇਟੀ ਬਣ ਜੂਗੀ ਇੱਕ ਤਰ੍ਹਾਂ ਦੀ, ਠੀਕ ਹੈ ਜੀ। ਤੇ ਦਸ ਲੱਖ ਰੁਪਇਆ ਵਿਹੜੇ ਲਈ, ਉਹ ਗਰੀਬ ਬੰਦਿਆਂ ਲਈ, ਉਹਨਾਂ ਲਈ ਜਿਵੇਂ ਉਹਨਾਂ ਨੇ ਇੱਕ ਗੱਲ ਚੱਲੀ ਸੀ ਕੱਲ ਵੀ ਉਹਨਾਂ ਨੇ ਕਹਿੰਦੇ ਸੀ ਸਾਨੂੰ ਛੋਟਾ ਮੋਟਾ ਕੋਈ ਪ੍ਰੋਗਰਾਮ ਕਰਨ ਵਾਸਤੇ, ਵਿਆਹ ਕਰਨ ਵਾਸਤੇ ਇੱਕ ਛੋਟੀ ਜਿਹੀ ਕੋਈ ਧਰਮਸ਼ਾਲਾ ਬਣਾ ਦਿਓ, ਕੋਈ ਕੁਛ ਕਰ ਦਿਓ ਕਨਾਲ 'ਚ ਵੀ ਉੱਥੇ ਸਾਰੇ ਛੋਟੇ ਵੀ ਪ੍ਰੋਗਰਾਮ ਹੋ ਜਾਏਗਾ, ਵਿਆਹ ਸ਼ਾਦੀ ਦੇ ਪ੍ਰੋਗਰਾਮ ਉੱਥੇ। ਇਹ ਵਿਹੜੇ ਲਈ ਦਸ ਲੱਖ ਰੁਪਏ, ਬਾਕੀ ਜੇ ਜਿੱਥੇ ਕਹਿਣਗੇ ਉਹ ਉੱਥੇ ਲਾ ਲਾ ਦਾਂ, ਜਿੱਥੇ ਆਖਣਗੇ ਵਿਹੜੇ ਉਹ ਦਸ ਲੱਖ ਰੁਪਏ ਆਊਗਾ, ਠੀਕ ਆ। ਇੱਕ ਜੀ ਹੋਰ ਚੀਜ਼ ਆਖੀ ਹੈ ਜਿਹੜੀ ਲਾਊਟਰ ਆਪਣੀ ਗਲੀਆਂ 'ਚ ਲੱਗਦੀ ਆ, ਇਹ ਕੀ ਹੈ ਸਰਕਾਰੀ ਰੇਟ, ਇਹ ਹੁਣ ਆਪਣੇ ਪਤਾ ਆਪਾਂ ਕਿਸੇ ਦਾ ਨਾਂ ਨਹੀਂ ਕਰਦੇ ਵੀ ਕੋਈ ਸੋਲਾਂ ਰੁਪਏ ਸਤਾਰਾਂ ਰੁਪਏ ਟਾਇਲ ਪੈਂਦੀ ਆ। ਇਹ ਇਹ 'ਚ ਕੀ ਰੱਖਿਆ, ਇਹ 'ਚ ਆਪਾਂ ਇਹ ਪੰਜ ਲੱਖ ਦੀਆਂ ਉਹਦੇ ਸਾਰੇ ਪ੍ਰੋਜੈਕਟ ਸਾਰੇ ਲੈ ਕੇ ਆਵਾਂਗੇ ਆਪਾਂ ਪਿੰਡ 'ਚ। ਜਿਹਨੇ ਲੋਕਡਾਊਨ ਆਪਾਂ ਜਿਹੜੀ ਆਪਾਂ ਲਾਉਣੀ, ਜਿੱਥੇ ਇੱਕ ਗਲੀਆਂ ਬਣਨੀ ਆਪਾਂ ਨੂੰ ਪੰਜ ਛੇ ਰੁਪਏ ਪਿਆ ਕਰਨੀ ਹੈ ਟਾਇਲ ਆਹ ਬਣਾ ਕੇ, ਜਿੱਥੇ ਇੱਕ ਗਲੀ ਬਣਨੀ ਹੈ ਉੱਥੇ ਤਿੰਨ ਬਣ ਜਾਇਆ ਕਰਨਗੇ। ਤੇ ਆਪਾਂ ਜਲਦੀ ਤੋਂ ਜਲਦੀ ਪਹਿਲਾਂ ਆਹ ਕੰਮ ਕਰਨਾ ਵੀ ਸਾਰੀਆਂ ਗਲੀਆਂ ਘੱਟੋ ਘੱਟ ਪਹਿਲਾਂ ਪੱਕੀਆਂ ਹੋਣ ਆਪਣੀਆਂ, ਟਾਇਲ ਲੱਗੀ ਹੋਵੇ। ਤੇ ਬਾਕੀ ਇਹ ਪਿੰਡ ਚੋਂ ਕਿਸੇ ਨੂੰ ਚਾਹੀਦੀ, ਕਿਸੇ ਨੇ ਘਰੇ ਵੀ ਟਾਇਲ ਪੱਕਾ ਲਾਉਣੀ ਆ, ਉਹਨੂੰ ਨੋ ਪ੍ਰੋਫਿਟ ਨੋ ਲਾਸ ਤੇ ਆਪਾਂ ਟਾਇਲ ਦਿਆ ਕਰਾਂਗੇ। ਮਤਲਬ ਉਹ ਤੋਂ ਕੋਈ ਫਾਇਦਾ ਨਹੀਂ, ਜਿੰਨੇ ਦੀ ਬਣੀ ਆ ਉਹਨੇ ਦੀ ਉਹ ਪਿੰਡ ਵਾਸੀ ਲੈ ਗਿਆ। ਤੇ ਜਿਹੜਾ ਬਾਹਰ ਦਾ ਬੰਦਾ ਜਿਹਨੇ ਲੈ ਕੇ ਜਾਣੀ ਹੈ ਟਾਇਲ, ਉਹ ਬੰਦੇ ਨੂੰ ਆਪਾਂ ਸਰਕਾਰੀ ਰੇਟ ਤੇ ਦੇਵਾਂਗੇ। ਨੇੜੇ ਦੇ ਚਾਰ ਪੰਜ ਪਿੰਡਾਂ ਦੇ ਸਰਪੰਚਾਂ ਨਾਲ ਆਪਾਂ ਕਨੈਕਟ ਕਰ ਲਾਂਗੇ, ਠੀਕ ਹੈ। ਉਹਨਾਂ ਨੂੰ ਜਿਹੜੀ ਟਾਇਲ ਚਾਹੀਦੀ ਹੈ ਉਹਨਾਂ ਨੂੰ ਆਪਾਂ ਸਰਕਾਰੀ ਰੇਟ ਤੇ ਦੇਵਾਂਗੇ। ਤੇ ਜੇ ਪਿੰਡ ਨੂੰ ਉਹ ਤੋਂ ਪੈਸੇ ਆਉਣ ਲੱਗ ਜਾਣਗੇ ਆਪਣੇ, ਜਿਹੜੇ ਉਹ ਪੈਸੇ ਹੋਣਗੇ ਉਹ ਜਿਵੇਂ ਆਪਣੀ ਕਮੇਟੀ ਹੈ ਕੋਈ ਆਪਣੇ ਪਿੰਡ ਆਖਿਆ ਕਰੂ ਉਸ ਕੰਮਾਂ ਤੇ ਲਾ ਦਿਆ ਕਰਾਂਗੇ, ਠੀਕ ਹੈ ਜੀ। ਇਹ ਤੋਂ ਬਾਅਦ ਇੱਕ ਹੁਣ ਬੱਸ ਸਟੈਂਡ ਦੀ ਜ਼ਰੂਰਤ ਹੋਣੀ ਆਪਾਂ ਨੂੰ, ਇੱਕ ਵਧੀਆ ਬੱਸ ਸਟੈਂਡ ਵਾਸਤੇ ਆਪਾਂ ਪੰਜ ਲੱਖ ਰੁਪਇਆ ਰੱਖਾਂਗੇ, ਠੀਕ ਹੈ। ਬਾਕੀ ਦਸ ਲੱਖ ਰੁਪਇਆ ਬਚੂਗਾ, ਉਹ ਜਿਵੇਂ ਪਿੰਡ ਆਖੂਗਾ ਕੋਈ ਜਿਹੜੀ ਚੀਜ਼ ਪਹਿਲਾਂ ਲੋੜ ਆ, ਜਿਹੜੀ ਕੰਮ ਦੀ ਲੋੜ ਆ ਪਹਿਲਾਂ ਦੀ, ਠੀਕ ਆ, ਉਹ ਆਪਾਂ ਉਸ ਵਾਸਤੇ ਰੱਖ ਲਾਂਗੇ। ਵੀ ਆਹ ਆਪਣੇ ਪੰਜਾਹ ਲੱਖ ਦਾ ਹਿਸਾਬ ਆ ਜੀ, ਠੀਕ ਹੈ ਵੀ ਆਪਾਂ ਇੱਥੇ ਇੱਥੇ ਪੈਸਾ ਲੱਗ ਰਿਹਾ ਵੀ ਗੱਲਾਂ ਹੀ ਗੱਲਾਂ ਕਲੀਅਰ ਹੋ ਜਾਣ ਤੇ ਇਹ ਜਲਦੀ ਤੋਂ ਜਲਦੀ ਬਣਨ। ਗੁਰੂ ਘਰ ਆਪਾਂ ਤਾਂ ਬੁਲਾਇਆ ਵੀ ਗੁਰੂ ਦੀ ਹਜ਼ੂਰੀ 'ਚ ਕੋਈ ਝੂਠ ਜੇ ਗੱਪ ਮਾਰ ਕੇ ਉਹ ਗੱਲ ਨਾ ਹੋਵੇ, ਆਪਾਂ ਉਹੀ ਗੱਲ ਰਾਜਨੀਤੀ 'ਚ ਆਏ ਹੁੰਦਾ ਪਹਿਲਾਂ ਕਹਿ ਦਾਂਗੇ ਪਿੱਛੋਂ ਬੰਦਾ ਕੁਛ ਨਹੀਂ। ਤਾਂ ਹੀ ਆ ਮੁੰਡੇ ਆਰਾਮ ਵਰਗੇ ਸਾਡੇ ਮੇਰੇ ਕੋਲੇ ਆਏ ਸੀ, ਕਹਿੰਦੇ ਵੀ ਪਹਿਲਾਂ ਗਰਾਊਂਡ ਬਣਾਓ। ਇਹ ਕੰਮ ਕੀ ਕਰਨਾ ਹੁਣ ਗਰਾਊਂਡ ਵਾਸਤੇ ਤਾਂ ਜਿਵੇਂ ਆਪਾਂ ਪੰਦਰਾਂ ਤਰੀਕ ਨੂੰ ਹੋ ਗਿਆ, ਸੋਲਾਂ ਤਰੀਕ ਤੋਂ ਕੰਮ ਗਰਾਊਂਡ ਵਾਲਾ ਸ਼ੁਰੂ ਹੋ ਜਾਊ।
ਠੀਕ ਹੈ। ਆਹ ਬਾਕੀ ਜਿਹੜੇ ਆਹ ਸਾਰੇ ਕੰਮ ਆ ਸਰਕਾਰੀ ਸਕੂਲ ਨੂੰ ਦੇਣਾ, ਇਹ ਵੀ ਨਾਲ ਦੀ ਨਾਲ ਦਿੱਤਾ ਜਾਊਗਾ ਜੀ, ਠੀਕ ਹੈ। ਆਹ ਸੰਸਥਾ ਮੁਲਾਜ਼ਮ, ਇਹ ਜਿਹੜੀ ਆਪਣੀ ਕਮੇਟੀ ਬਣੂਗੀ, ਪੰਜ ਲੱਖ ਰੁਪਇਆ ਆਪਾਂ ਬੱਚਿਆਂ ਵਾਸਤੇ ਅੱਡ ਰੱਖਾਂਗੇ ਰੱਖਾਂਗੇ ਤਾਂ ਠੀਕ ਹੈ। ਬਾਕੀ ਜਿਵੇਂ ਪੰਦਰਾਂ ਸੌ ਰੁਪਏ ਆਪਾਂ ਮਹੀਨੇ ਦਾ, ਸੌਰੀ, ਸਾਲ ਦਾ ਇਕੱਠਾ ਕੀਤਾ ਤਾਂ ਘੱਟੋ ਘੱਟ ਆਪਣੇ ਕੋਲ ਪੰਜਾਹ ਹਜ਼ਾਰ ਲੱਖ ਰੁਪਏ ਇਕੱਠਾ ਹੋ ਜਾਏਗਾ। ਬਾਕੀ ਐਨ ਆਰ I we fund ਦਿਆ ਕਰਨਗੇ ਵੀ ਜਿਹੜੇ ਜਵਾਕ ਆਪਣੇ ਜਿਹੜੇ ਰਹਿ ਜਾਂਦੇ ਪੜ੍ਹਨ ਬੰਨੀਓ, ਕੋਈ ਵੀ ਆ, ਬਿਨਾਂ ਜਾਤ ਪਾਤ ਤੋਂ, ਕੋਈ ਵੀ ਕਿਸੇ ਦਾ ਵੀ ਮੁੰਡਾ, ਠੀਕ ਆ, ਜਿਹਨੇ ਨਹੀਂ ਸਰਦਾ ਪਿੰਡ 'ਚ ਬੱਚੇ, ਠੀਕ ਆ, ਵੀ ਉਹ ਅੱਗੇ ਪੜ੍ਹ ਲੂਗਾ, ਠੀਕ ਆ। ਜੇ ਕੋਈ ਮੁਲਾਜ਼ਮ ਲੱਗੂਗਾ ਕਿ ਉਹ ਕਰੂਗਾ, ਪਿੰਡ ਨੂੰ ਕੋਈ ਦੋ ਰੁਪਏ ਦਊਗਾ, ਕੋਈ ਦਾਨ ਪੁੰਨ ਕਰੂਗਾ, ਇਹ ਗੱਲ ਹੈ, ਠੀਕ ਆ। ਬਾਕੀ ਹੁਣ ਬਾਬਾ ਜੀ ਦੱਸ ਦੇਣ ਵੀ ਭਾਈ ਆਹ ਅਸੀਂ ਆਹ ਪੈਸਾ ਇੱਥੇ ਲਾਵਾਂਗੇ।
ਤੁਹਾਡਾ ਕੀ ਪਏਗਾ ਬਈ? ਚਲੋ ਸੱਠ ਲੱਖ ਦੱਸ ਦਿਓ ਵੀ ਲਾਉਣਾ ਤਾਂ ਕਿਵੇਂ ਕੀ ਕਰਨਾ।
ਨਹੀਂ ਕੋਈ
ਚਲੋ ਉਹ ਤਾਂ ਪੈਸਾ ਲੱਗ ਜੂਗਾ, ਕੋਈ ਗੱਲ ਨਹੀਂ। ਖੜੇ ਹੋ ਕੇ ਦੱਸੋ।
ਮੈਂ ਤਾਂ ਉਹੀ ਨਾ ਆਏ ਜੀ, ਪਤਾ ਕੀ ਗੱਲ ਹੈ ਵੀ ਹਾਂ, ਪੈਸੇ ਤਾਂ ਮੈਂ ਤੁਹਾਨੂੰ ਗਰੰਟ ਆਪਣੇ ਕੋਲ ਪਹਿਲਾਂ ਵੀ ਲੱਖਾਂ ਕਰੋੜਾਂ ਦੀਆਂ ਆਈਆਂ, ਵੀ ਪੈਸਾ ਉੱਥੇ ਨਾ ਰਹੇ, ਕਹਿੰਦਾ ਮਤਲਬ ਵੀ ਲੱਗੇ ਆ।
ਕੱਲੀਆਂ ਗੱਲਾਂ 'ਚ ਨਾ ਰਹਿ ਜੇ ਨਾ ਪੰਜਾਹ ਲੱਖ ਦੀ
ਜੇ ਮੈਂ ਦੱਸਾਂ ਵੀ ਆਹ ਚੀਜ਼ਾਂ ਕਰਨੀਆਂ।
ਤੇ ਪੇਮੈਂਟ ਆ ਜਿਹੜੀ ਹੈਗੇ ਜੇ ਕਿਵੇਂ ਦੇਣੀ ਆ ਉਹ?
ਉਹ ਤੀਹ ਲੱਖ ਰੁਪਇਆ ਨਗਦ
ਬਸ ਠੀਕ ਹੈ ਜੀ, ਫਿਰ ਦੇਖੋ ਹੁਣ ਜੇ ਕੋਈ ਹੋਰ ਕੋਈ ਵਧਾਉਣਾ ਚਾਹੁੰਦਾ ਤਾਂ ਵਧਾ ਲਓ।
ਤੇ ਤੀਹ ਲੱਖ ਰੁਪਇਆ ਆਪਾਂ। ਭਾਈ ਦੇਖੋ, ਹੁਣ ਕੋਈ ਹੈਗਾ ਤਾਂ ਦੱਸੋ।
ਆਹ ਆਖਿਆ ਨੇ ਸੱਠ ਆਖਤਾ, ਠੀਕ ਹੈ। ਇਹ ਕੱਲੀ ਕਾਗਜ਼ਾਂ 'ਚ ਗੱਲ ਨਾ ਰਹਿ ਜੇ ਵਿਕਰਾ, ਘਰੇ ਆ ਕੇ ਬਹਿ ਜਾਣਗੇ ਪੰਚਾਇਤ ਵਾਲੇ। ਹਾਂ, ਗੱਲ ਕਰੋ। ਉਹ ਕੋਈ ਗੱਲ ਨਹੀਂ, ਪੇਮੈਂਟ ਤਾਂ ਤੂੰ ਚੈੱਕ ਦੇ ਦੇ ਹੁਣ ਯਾਰ। ਇਹ ਚ ਸਰਪੰਚ ਕੌਣ ਤੁਸੀਂ ਬਣੋਗੇ ਬਈ? ਹੋਰ ਪੁੱਛ ਕੀਤੇ ਕੋਈ ਹੋਰ ਹੈਗਾ ਚਾਹਵਾਨ? ਸੱਠ ਲੱਖ ਰੁਪਇਆ ਦੱਸ ਦੇ।
ਭਾਈ ਹੋਰ ਕੋਈ ਚਾਹਵਾਨ ਆ ਤਾਂ ਦੱਸੋ।
ਸੱਠ ਲੱਖ ਰੁਪਇਆ ਬੋਲਦੇ ਨੇ, ਸੱਠ ਲੱਖ ਰੁਪਇਆ
ਸੱਠ ਲੱਖ ਰੁਪਇਆ ਬਿੱਕਰ ਦਾ ਹੈ, ਜਗਰਾਜ ਕੇ ਦਾ। ਉਹ ਕਹਿੰਦਾ ਵੀ ਕਮੇਟੀ ਬਣਾ ਲਿਓ, ਕਿੱਥੇ ਕਹੋਗੇ ਸੱਠ ਲੱਖ ਰੁਪਇਆ ਪਿੰਡ ਉੱਥੇ ਲਵਾ ਲਿਓ। ਤੀਹ ਲੱਖ ਰੁਪਇਆ ਅੱਜ ਤੇ ਕੱਲ ਨੂੰ ਆਪਾਂ ਨੂੰ ਭੋਲੇ ਕਾ ਜਾਂ ਆਪਣੇ ਥਰੂ ਕਿਹੜੇ ਬੰਦੇ ਚੁਣਾਂਗੇ, ਉਹਨਾਂ 'ਚ ਰੱਖਿਆ ਜਾਊਗਾ। ਹੁਣ ਹੋਰ ਕੋਈ ਚਾਹਵਾਨ ਹੈ ਤਾਂ ਬੋਲ ਸਕਦਾ ਹੈ। ਫੇਰ ਐ ਨਾ ਕਹਦੇ ਯਾਰ, ਜੇ ਕਿਸੇ ਨੇ ਰਾਏ ਕਰਨੀ ਹੈ ਤਾਂ ਪੰਦਰਾਂ ਮਿੰਟ ਰਾਏ ਕਰਨ ਨੂੰ ਵੀ ਦਿੰਨੇ ਆ, ਆਪਦੀ ਰਾਏ ਕਰ ਸਕਦੇ ਆ ਪਾਸੇ ਲਿਜਾ ਕੇ।
ਇੱਕ ਨਾ ਦੋਨੇ ਧਿਰਾਂ ਦੇ ਜ਼ਿੰਮੇਵਾਰ ਬੰਦੇ ਬਣਾਏ। ਨਹੀਂ
ਇਹਨਾਂ ਜ਼ਿੰਮੇਵਾਰੀ ਪਾ ਲੈਂਦੇ ਆ।
ਤੂੰ ਤਾਂ ਛੱਡਤਾ ਨਾ, ਜ਼ਿੰਮੇਵਾਰ ਤਾਂ ਉਹਨੂੰ ਲੈਣੇ। ਜੇ ਤੇ ਨਹੀਂ ਆਉਂਦਾ ਫਿਰ ਤਾਂ ਤੇਰੇ ਕੋਲੇ ਆਊਗਾ ਹੈ।
ਜ਼ਿੰਮੇਵਾਰੀ ਮੇਰੀ ਹੈ।
ਬਸ ਬਸ ਠੀਕ ਹੈ, ਕੋਈ ਜ਼ਿੰਮੇਵਾਰੀ ਕਿਹਦੇ ਚਰਨਜੀਤ ਦੀ?
ਇਹਦੀ ਹੈਗੀ ਚਰਨਜੀਤ ਦੇ ਪੈਸਿਆਂ ਦੀ ਆਪਾਂ ਨੂੰ।
ਇਹ ਤਾਂ ਕੋਈ ਹੋਈ ਬਾਅਦ ਚ ਹੈ, ਪਹਿਲਾਂ ਇੱਧਰ ਹੈ। ਠੀਕ ਹੈ, ਆਓ ਜ਼ਿੰਮੇਵਾਰ ਤਾਂ ਹੋ ਗਿਆ ਨਾ ਕੋਈ ਤੇਰੇ ਕੋਲ ਜਾਣ ਜੋਗੇ ਤਾਂ ਹੋ ਗਏ ਨੇ, ਕੱਲ ਨੂੰ ਗੱਲਾਂ।
ਹਾਂ।
ਨਹੀਂ ਨਹੀਂ, ਸਹੀ ਗੱਲ ਹੈ। ਦੇਖੋ ਭਾਈ, ਸਾਰਿਆਂ ਨੂੰ ਮਨਜ਼ੂਰ ਆ ਤਾਂ ਹੱਥ ਖੜੇ ਕਰੋ।
ਇਹ ਤੁਸੀਂ ਗੁਰਦੁਆਰੇ ਦੇ ਖੜੇ ਹੋ, ਝੂਠ ਜ਼ਬਾਨ ਨਹੀਂ ਬੋਲਣਾ ਕਿਸੇ ਦੇ। ਜੇ ਕਿਤੇ ਜਿਹੜੇ ਬੰਦੇ ਨੂੰ ਸਰਬਸੰਮਤੀ ਲੱਗਦੀ ਉਹ ਤੇ ਘਰੇ ਜਾ ਕੇ ਉਹ ਕਰਨਾ, ਫਿਰ ਬੋਝਣ ਵਾਲੀ ਗੱਲ ਹੋਊਗੀ ਉਹ।
ਜੇ ਕਿਸੇ ਨੇ ਵੱਧ ਪੈਸੇ ਲਾਉਣੇ ਆ ਤਾਂ ਉਹ ਦੇਖ ਲਓ ਭਾਈ।
ਨਹੀਂ ਨਹੀਂ, ਇਹ ਨਹੀਂ ਗੱਲ ਹੋਣੀ ਜਾਂ ਪੈਸਾ
ਪਿੰਡ ਨੂੰ ਵੇਚਣ ਵਾਲੀ ਗੱਲ ਹੋ ਗਈ ਤਾਂ ਪਿੰਡ ਨੂੰ ਵੇਚਣ ਵਾਲੀ ਗੱਲ ਹੋ ਗਈ।